ਇਸ ਤਰ੍ਹਾਂ ਰੇਡ ਕੀਤੀ ਗਈ ਹੈ ਜੀ, ਕੀ ਕਾਰਵਾਈ ਹੋਈ ਸਰ?
ਦੇਖੋ ਜੀ, ਸਾਨੂੰ ਇਨਫੋਰਮੇਸ਼ਨ ਸੀਗੀ ਵੀ ਇਸ ਦਫ਼ਤਰ ਦੇ ਵਿੱਚ ਜਿਹੜੇ ਆਫੀਸ਼ੀਅਲ ਕੰਮ ਵੀ ਲੋਕਾਂ ਨੂੰ ਮਤਲਬ ਕਿ ਪੈਸੇ ਦੇ ਕੇ ਕਰਾਉਣੇ ਪੈਂਦੇ ਨੇ, ਔਰ ਉਸ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਅਸੀਂ ਸਰਪ੍ਰਾਈਜ਼ ਰੇਡ ਜਿਹੜੀ ਹੈ ਆਪਣੇ ਮਾਨਯੋਗ Chief Director Punjab Vigilance Bureau ਉਹਨਾਂ ਵੱਲੋਂ, ਮਾਨਯੋਗ ਐਸਐਸਪੀ ਅੰਮ੍ਰਿਤਸਰ ਰੇਂਜ ਵੱਲੋਂ ਜੋ ਦਿਸ਼ਾ ਨਿਰਦੇਸ਼ ਮਿਲੇ ਸੀਗੇ, ਉਸ ਅਨੁਸਾਰ ਅਸੀਂ ਇੱਥੇ ਸਰਪ੍ਰਾਈਜ਼ ਰੇਡ ਕੀਤੀ ਹੈ। ਇੱਥੇ ਪਹੁੰਚ ਕੇ ਅਸੀਂ ਜੋ ਟਰੈਕ ਦੇ ਉੱਤੇ ਟੈਸਟ ਦੇਣ ਆਏ ਹੋਏ ਸੀਗੇ, ਉਹਨਾਂ ਦੇ ਕੋਲੋਂ ਪੁੱਛਗਿੱਛ ਕੀਤੀ ਹੈ ਬਈ ਉਹ ਐਕਚੁਅਲ ਚ ਟਰੈਕ ਦੇ ਟੈਸਟ ਦੇਣ ਆਏ ਨੇ ਕਿ ਨਹੀਂ ਆਏ। ਇਸ ਤੋਂ ਇਲਾਵਾ ਇੱਥੇ ਕੋਈ ਬਹੁਤ ਜ਼ਿਆਦਾ ਹੈਵੀ ਰਸ਼ ਨਹੀਂ ਸੀਗਾ। ਟੋਟਲ ਦਸ ਐਪਲੀਕੇਸ਼ਨ ਸੀਗੀਆਂ ਅੱਜ ਟਰੈਕ ਦੀਆਂ, ਜਿਨ੍ਹਾਂ ਚੋਂ ਪੰਜ ਸਾਡੇ ਆਉਣ ਤੋਂ ਪਹਿਲਾਂ ਟੈਸਟ ਦੇ ਕੇ ਜਾ ਚੁੱਕੇ ਸੀ, ਪੰਜ ਅਸੀਂ ਹਾਜ਼ਰ ਪਾਏ ਆ। ਉਹਨਾਂ ਨੂੰ ਕੋਲ ਪੁੱਛਿਆ ਔਰ ਟਰੈਕ ਉਹ ਦੇ ਰਹੇ ਸੀਗੇ। ਇਸ ਤੋਂ ਇਲਾਵਾ ਉਸ ਸੰਬੰਧੀ ਅਸੀਂ ਰਿਕਾਰਡ ਜਿਹੜਾ ਕੁਛ ਇਹਨਾਂ ਕੋਲੋਂ ਅ, ਲਿਆ ਵਾ, ਉਹਦੇ ਅਸੀਂ ਪੁਣਛਾਣ ਕਰਾਂਗੇ ਬਕਾਇਦਾ, ਔਰ ਫਾਰਮਲ ਪੁੱਛਗਿੱਛ ਕਰਨ ਵਾਸਤੇ ਅਸੀਂ ਇੱਥੋਂ ਦੇ ਇੱਕ ਦੋ ਸਟਾਫ ਨੂੰ ਨਾਲ ਲੈ ਕੇ ਚੱਲੇ ਹਾਂ। ਔਰ ਇਹਦੇ 'ਚ ਕੁਝ ਵੀ ਇਹੋ ਜਿਹੀ ਗੱਲ ਨਹੀਂ ਹੈਗੀ ਅਜੇ ਵੀ ਅ, ਅਸੀਂ ਕੁਝ ਅਜੇ ਪ੍ਰੀਲਿਮਿਨਰੀ ਸਟੇਜ ਹੈਗੀ ਹੈ, ਕੋਈ ਕੰਕਰੀਟ ਗੱਲ ਮੈਂ ਤੁਹਾਡੇ ਸਾਹਮਣੇ ਨਹੀਂ ਕਰ ਸਕਦਾ। ਜਿਸ ਤਰ੍ਹਾਂ ਦੀ ਪੁੱਛਗਿੱਛ ਕਰਕੇ ਸਾਨੂੰ ਜੋ ਕੁਝ ਏਜੰਟਸ ਵੀ ਅਸੀਂ ਲੈ ਕੇ ਚੱਲੇ ਹਾਂ, ਵੀ ਸਾਡਾ ਬੇਸਿਕ ਏਮ ਇਹ ਆ ਵੀ ਪਠਾਨਕੋਟ ਦੇ ਲੋਕਾਂ ਨੂੰ ਜਿਹੜੇ ਆਰਟੀਏ ਦਫ਼ਤਰ ਨਾਲ ਕੰਮ ਪੈਂਦੇ ਨੇ, ਉਹ ਆਰਾਮ ਦੇ ਨਾਲ ਉਹਨਾਂ ਦੇ ਕੰਮ ਹੋ ਜਾਣ, ਬਿਨਾਂ ਕਿਸੇ ਖੱਜਲ ਖੁਆਰੀ ਦੇ ਹੋ ਜਾਣ ਔਰ ਉਹ ਆਪਣੇ ਆਪ ਨੂੰ ਸੁਖੀ ਮਹਿਸੂਸ ਕਰਨ।
ਸਰ, ਡਿਪਾਰਟਮੈਂਟ ਲਈ ਕਿੰਨੇ ਲੋਕਾਂ ਨੂੰ ਲੈ ਕੇ ਜਾਇਆ ਗਿਆ?
ਪਾਰਡਨ?
ਪੁੱਛਗਿੱਛ ਲਈ ਕਿੰਨੇ ਲੋਕਾਂ ਨੂੰ ਲੈ
ਕਿੰਨੇ ਲੋਕ? ਪੁੱਛ ਲਈ ਅਸੀਂ ਅਹ, ਤਿੰਨ EMPLOYEES ਜਿਹੜੇ ਨੇ ਆਊਟਸੋਰਸਡ ਨੇ ਦਫ਼ਤਰ ਦੇ, ਉਹ ਲੈ ਕੇ ਜਾ ਰਹੇ ਹਾਂ ਔਰ ਦੋ ਤਿੰਨ ਏਜੰਟਸ ਜਿਹੜੇ
ਸਰ, ਡਿਪਾਰਟਮੈਂਟ ਦੇ
ਪਹਿਲੇ ਵੀ ਸਰ, ਇਸ ਤੋਂ ਪਹਿਲੇ।